ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣ ਠੀਕ ਹੋ? ਵਧੀਆ। ਉਮੀਦ ਕਰਦੇ ਤੁਸੀਂ ਸਾਰੇ ਜਣ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ। ਲੋ ਜੀ, ਅੱਜ ਤੁਹਾਡੀ ਬਹੁਤ ਜ਼ਿਆਦਾ ਭੈਣਾਂ ਦੀ ਨਾ ਮੈਨੂੰ ਜਲੰਧਰ ਸਾਈਡ ਤੋਂ ਰਿਕੁਆਇਰਮੈਂਟ ਆਈ ਹੋਈ ਹੈ। ਤੁਹਾਨੂੰ ਬਹੁਤ ਸੋਹਣੀਆਂ ਬੈੱਡ ਸ਼ੀਟਾਂ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸੋਹਣੀਆਂ, ਜਿਨ੍ਹਾਂ ਦੀ ਮੈਂ ਫੁੱਲ ਗਾਰੰਟੀ ਲੈਂਦੀ ਹਾਂ ਕਿ ਬੈੱਡ ਤੇ ਹੀ ਟਿਕਣ ਵਾਲੀਆਂ ਬੈੱਡ ਸ਼ੀਟਾਂ ਨੇ, ਉਹ ਵਾਲੀ ਬੈੱਡ ਸ਼ੀਟਾਂ ਤੁਹਾਨੂੰ ਦਿਖਾਵਾਂਗੇ। ਦਿਖਾਏਗੀ Sanjna। ਮੈਂ ਬਣਾ ਰਹੀ ਹਾਂ ਸਬਜ਼ੀ, ਕਿਉਂਕਿ ਟਾਈਮ ਹੋ ਗਿਆ 6:45 ਦਾ, ਕਿਉਂਕਿ ਸਾਡੇ ਦੁੱਧ ਵਾਲਿਆਂ ਦੀ ਬਹੂ ਆਈ ਸੀ, ਉਹ ਬੈੱਡ ਸ਼ੀਟਾਂ ਲੈ ਕੇ ਗਏ ਆ ਤੇ ਉਹਨਾਂ ਨੂੰ ਚਾਹੀਦੀਆਂ ਸੀ। ਉਹਨਾਂ ਨੇ ਸਿੰਗਲ ਮੰਗਵਾਈਆਂ ਹੋਈਆਂ ਸੀ, ਦੀਦੀ ਦੋ ਲੈ ਗਏ ਤੇ ਮੈਂ ਪੰਜ ਪੀਸ ਲੈ ਕੇ ਆਈ ਸੀ ਸਿੰਗਲ ਦੀਵਾਨ ਦੀਆਂ। ਸਿੰਗਲ ਦੀਵਾਨ ਦੀਆਂ ਬੈੱਡ ਸ਼ੀਟਾਂ ਇੰਨੀਆਂ ਕੁ ਜ਼ਿਆਦਾ ਸੋਹਣੀਆਂ ਆਈਆਂ, ਡਬਲ ਦੀਆਂ ਵੀ ਸੋਹਣੀਆਂ ਆਈਆਂ ਨੇ, ਸਿੰਗਲ ਦੀਆਂ ਵੀ ਬਹੁਤ ਸੋਹਣੀਆਂ ਆਈਆਂ ਨੇ। ਹੁਣ ਦਿਖਾਏਗੀ ਤੁਹਾਨੂੰ Sanjna ਖੋਲ ਖੋਲ ਕੇ। ਸਿਰਫ ਸਿੰਗਲ ਦੀਆਂ ਦਿਖਾ ਦੇ, ਡਬਲ ਦੀਆਂ, ਬਾਕੀ ਵਾਲਾ ਮਾਲ ਕੱਲ੍ਹ ਨੂੰ ਦਿਖਾ ਦਾਂਗੇ, ਠੀਕ ਹੈ ਪੁੱਤ? ਫਿਰ ਵਲੌਗ ਜ਼ਿਆਦਾ ਲੰਬਾ ਚਲਾ ਜਾਊਗਾ। ਕਿਆ ਖਾ ਰਹੀ? ਅੱਛਾ, ਮਿੱਠੇ ਦਾਣੇ ਜੇ ਖਾ ਰਹੇ ਸਨ, ਭੁੱਖ ਲੱਗ ਗਈ। ਚਲੋ ਜੀ, ਮੈਂ ਬਣਾ ਲਵਾਂ ਸਬਜ਼ੀ, ਮੈਂ ਸਬਜ਼ੀ ਸੜ ਗਈ।
गाइस, ये देखो, ये एक बेडशीट है, ये सारी में ऐसा डिज़ाइन है और इसकी ये गोठ लगी हुई है।
ਇਹ ਹੈਗੀ ਹੈ ਜੀ double bed sheet, double bed ਦੀ, ਡਬਲ ਬੈੱਡ ਸਟੈਂਡਰਡ ਸਾਈਜ਼ ਹੈ। ਨਾ ਤਾਂ ਇਹ ਕੁਈਨ ਹੈ ਤੇ ਨਾ ਇਹ ਕਿੰਗ ਹੈ, ਪਰ ਇਹ ਸਟੈਂਡਰਡ ਸਾਈਜ਼ ਹੈ। ਇਹ ਕਾਫੀ ਕਾਫੀ ਲਟਕੇਗੀ। ਕਲਰ ਦੇਖੋ ਤੁਸੀਂ, ਬਹੁਤ ਜ਼ਿਆਦਾ ਪਿਆਰਾ ਹੈ। ਇਹਦੀ ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਹ ਹੈਗਾ ਵੈਸੇ ਏਸੀ ਬਲੈਂਕਟ, ਮਤਲਬ ਕਿ ਜਦੋਂ ਏਸੀ ਚੱਲਦੇ ਆ ਆਪਣੇ, ਉਹਦੇ 'ਚ ਵੀ ਸਭ ਨੂੰ ਠੰਡ ਲੱਗਦੀ ਹੈ, ਜਿਹੜੇ ਸਭ ਹਰ ਕਿਤੇ ਸਾਰੇ ਘਰਾਂ ਦੇ ਵਿੱਚ ਏਸੀ ਨੇ। ਤੇ ਇਹਨਾਂ ਨੇ ਨਾ ਇਹਨਾਂ ਦੇ ਨਾਲ ਨਾ ਪਿੱਲੋ ਕਵਰ ਮਿਲਾਤੇ। ਚਾਹੇ ਤਾਂ ਤੁਸੀਂ ਇਸ ਕਲਰ ਦੇ ਪਿੱਲੋ ਕਵਰ ਲੈ ਲਓ, ਚਾਹੇ ਮਾਊਸ ਕਲਰ ਦੇ ਲੈ ਲਓ।
ये बेडशीट है या छाड़ है?
ਇਹ ਛਾੜ ਨਹੀਂ ਬੇਟੇ, ਇਹਨੂੰ ਤੁਸੀਂ ਏਸੀ ਦੇ ਵਿੱਚ ਵੀ ਲੈ ਸਕਦੇ ਹੋ ਉੱਪਰ।
और बेडशीट भी यूज कर इसके पिल्लो कवर?
ਆਪਣਾ ਬੈੱਡ ਸ਼ੀਟ ਵੀ ਬਣਾ ਸਕਦੇ ਆ, ਹਨਾ? ਇਹਦੇ ਪਿੱਲੋ ਕਵਰ ਆ ਸੀ ਇੱਥੇ ਰੱਖ।
वो लिफाफा खाली है।
ਹਾਂ, ਇਹ ਲਿਆਂਦੇ ਆ ਜੀ ਪਿੱਲੋ ਕਵਰ। ਤੇ ਇਹ ਨਾ ਥੋੜਾ ਜਿਹਾ ਕੁ ਨਾ, ਇਹ ਆ ਦੇਖੋ ਜੀ, ਇਹਦੇ ਨਾਲ ਮਿਲਾਏ ਆ ਆਪਾਂ ਨੇ, ਇਸ ਦੇ ਨਾਲ ਮਿਲਾਏ ਆ। ਇਹ ਡੱਬੀ ਦੇ ਨਾਲ ਨਾ ਆਪਾਂ ਨੇ ਇਹ ਵਾਲੇ ਪਿੱਲੋ ਕਵਰ ਮਿਲਾਏ ਨੇ।
ਕਿੰਨੇ ਅੱਛੇ ਹੈ ਨਾ।
ਬਹੁਤ ਸੋਹਣੇ ਆ, ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈ। ਤੇ ਜਿਸ ਵੈਲਵਟ ਦੇ ਵਿੱਚ ਨਾ ਇਦਾਂ ਵੱਟ ਜੇ ਪਏ ਹੁੰਦੇ ਨੇ, ਉਹ ਪਿਓਰ ਵੈਲਵਟ ਹੁੰਦੀ ਹੈ, ਇਹ ਉਹ ਹੈ। ਤੇ ਇੱਕ ਗੱਲ ਹੈ ਜੀ, ਜੇ ਕਿਸੇ ਨੇ ਇਹ ਵਾਲੀਆਂ ਬੈੱਡ ਸ਼ੀਟਾਂ ਮਿਲਾਣੀਆਂ ਨੇ ਨਾ, ਮੈਂ ਪਿੱਲੋ ਕਵਰ ਨਾ ਮਿਲਾ ਕੇ ਦੇ ਦੂੰਗੀ ਨਾਲ। ਅਰੇ ਇੰਨੀ ਵਧੀਆ, ਇਹ ਬੈੱਡ ਤੋਂ ਨਹੀਂ ਹਿੱਲੇਗੀ। ਆ ਮੈਂ ਤੁਹਾਨੂੰ ਫੁੱਲ ਗਾਰੰਟੀ ਦਿੰਨੀ ਆ ਕਿ ਇਹਦੀ ਜਿਹੜੀ ਨਿਚਲੀ ਚੀਜ਼ ਹੈ ਨਾ, ਬੈੱਡ ਤੋਂ ਨਹੀਂ ਹਿੱਲੇਗੀ।
सब्जी सड़ जाएगी, जाओ।
ਨਹੀਂ, ਸਬਜ਼ੀ ਨਹੀਂ ਸੜੇਗੀ।
अब मैं आपको दिखाती हूँ दूसरी बेडशीट।
ਹਾਂ, ਜੇ ਕਿਸੇ ਨੇ ਇਹ ਵਾਲੀ, ਇਹਨੂੰ ਜੇ ਤੁਸੀਂ ਏਸੀ ਚ ਲੈਣ ਵਾਸਤੇ ਲੈਣਾ ਤਾਂ ਵੀ ਯੂਜ਼ ਹੋ ਜਾਏਗਾ, ਤੁਸੀਂ ਬੈੱਡ ਸ਼ੀਟ ਬਣਾਉਣੀ ਆ ਤਾਂ ਵੀ ਯੂਜ਼ ਹੋ ਜਾਏਗਾ।
खोलना इसको, आप एक काम करो ना।
ਅੱਖੋ, ਬਹੁਤ ਸੋਹਣਾ ਹੈ। ਤੇ ਮੈਨੂੰ ਇੱਕ ਭੈਣ ਵੀ ਪੁੱਛਦੇ ਸੀ, ਤੇ ਆਪਾਂ ਫਿਰ ਮੈਂ ਕਿਹਾ ਚਲੋ ਕੋਈ ਹੋਰ ਵੀ ਲੈ ਲੈਂਦਾ ਇਹਦੇ ਨਾਲ ਦੇ ਨਾ। ਜੇ ਤੁਸੀਂ ਲੈਣੇ ਆ ਤਾਂ ਪਲੀਜ਼ ਆਰਡਰ ਜਲਦੀ ਦਿਓ, ਕਿਉਂਕਿ ਇਹ ਚੀਜ਼ਾਂ ਨਾ ਬਹੁਤ ਜਲਦੀ ਸੇਲ ਹੁੰਦੀਆਂ ਨੇ। ਇਹਦੀ ਤੁਸੀਂ ਬੈੱਡ ਸ਼ੀਟ ਵੀ ਬਣਾ ਸਕਦੇ ਆ। ਐਨ ਖੁੱਲਾ ਡੁੱਲਾ ਸਾਈਜ਼ ਹੈ, ਆਰਾਮ ਨਾਲ ਆਏਗਾ। ਕਿੰਗ ਤੋਂ ਥੋੜਾ ਜਿਹਾ ਕੀ ਛੋਟਾ ਹੈ, ਕਿੰਗ ਤੋਂ ਥੋੜਾ ਜਿਹਾ ਕਿ ਛੋਟਾ ਹੈ, ਪ੍ਰੋਪਰ ਬਹੁਤ ਸੋਹਣਾ ਹੈਗਾ। ਇਹਦਾ ਬਹੁਤ ਸੋਹਣਾ ਕਲਰ ਰੰਗ ਬਣਨਾ ਹੈ, ਬਹੁਤ ਵਧੀਆ। ਤੇ ਇਹ ਆ ਗਿਆ, ਬਹੁਤ ਹੀ ਵਧੀਆ ਚੀਜ਼ ਹੈ, ਬਹੁਤ ਸੋਹਣੀ ਜੀ। ਅੱਜ ਦੀ ਜਿਹੜੀ ਕਲੈਕਸ਼ਨ ਆਈ ਆ, ਬਹੁਤ ਜ਼ਿਆਦਾ ਸੋਹਣੀ ਆਈ ਆ। ਤੇ ਆ ਤਾਂ ਆ ਵੀ ਡਬਲ ਬੈੱਡ ਸ਼ੀਟ ਹੋ ਗਈ ਤੇ ਆ ਵੀ ਡਬਲ ਬੈੱਡ ਸ਼ੀਟ ਹੋ ਗਈ, ਠੀਕ ਹੈ ਜੀ। ਤੇ ਜਿਹੜੀਆਂ ਆ ਆਈਆਂ, ਇਹ ਹੈਗੀਆਂ ਜੀ ਸਿੰਗਲ 4 ਬਾਏ 6 ਦੇ ਦੀਵਾਨ। ਹੁਣ ਧਿਆਨ ਨਾਲ ਸੁਣ ਲਿਓ, ਸਾਰੇ ਡਾਰਕ ਸ਼ੇਡ ਲੈ ਕੇ ਆਈ ਆਂ। ਬਹੁਤ ਰੌਲਾ ਪੈ ਜਾਂਦਾ ਹੈ ਨਾ ਲਾਈਟ ਕਲਰ, ਉਹ ਅਲੱਗ ਭੈਣਾਂ ਹੁੰਦੀਆਂ ਨੇ, ਪਹਿਲਾਂ ਲਿਖ ਕੇ ਭੇਜਦੇ ਨੇ ਵੀ ਸਾਨੂੰ ਲਾਈਟ ਹੀ ਕਲਰ ਭੇਜਿਓ। ਉਹਨਾਂ ਦੇ ਆਪਾਂ ਫਿਰ ਵੱਖਰੇ ਹੀ ਲਾਈਟ ਕਲਰ ਲੈ ਕੇ ਆਉਂਦੇ ਆ। ਤੇ ਆਹ ਦੇਖੋ ਜੀ, ਇਹ 'ਚ ਨਾ ਏਦਾਂ ਰਿੰਕਲ ਜੇ ਨੇ, ਇਹ ਵਾਲੀ ਜਿਹੜੀ ਆ ਖਾਨੇ ਨੇ ਨਾ, ਇਹਦੇ ਵਿੱਚ ਏਦਾਂ ਰਿੰਕਲ ਬਣੇ ਹੋਏ ਨੇ ਇਹਦੇ ਵਿੱਚ। ਤੇ ਆਹ ਕਲਰ ਦੇਖੋ ਤੁਸੀਂ, ਡਾਰਕ ਕਲਰ ਹੈ, ਚਾਕਲੇਟ ਕਲਰ ਹੈ, ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ 4 ਬਾਏ 6 ਦੀ ਦੀਵਾਨ ਬੈੱਡ ਸ਼ੀਟ ਹੈ। ਤੇ ਇਹ ਵਾਲਾ, ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਸੋਹਣਾ ਹੈ ਤੇ ਡਿਜ਼ਾਈਨ ਵੀ ਬਹੁਤ ਸੋਹਣਾ। ਵਿੱਚ ਲੀਫ ਬਣੇ ਹੋਏ ਨੇ, ਫਲਾਵਰ ਜਿਹੇ ਵੀ ਨੇ ਤੇ ਲੀਫ ਵੀ ਬਣੇ ਹੋਏ ਆ। ਆਹ ਦੇਖੋ ਤੁਸੀਂ, ਐਨ ਖੁੱਲੀਆਂ ਚੌੜੀਆਂ ਨੇ, ਬੈੱਡਾਂ ਦੇ ਉੱਪਰ ਆਰਾਮ ਨਾਲ ਆਏਗੀ। ਸਿੰਗਲ ਸਿੰਗਲ 4 ਬਾਏ 6 ਦੀ ਦੀਵਾਨ ਦੀ ਬੈੱਡ ਸ਼ੀਟ ਹੈ। ਸੇਲ ਹੋ ਗਏ। ਇੱਕ ਕਲਰ ਇਹ ਹੈ। ਇੱਕ ਕਲਰ ਇਹ ਹੈ, ਬਹੁਤ ਸੋਹਣਾ ਜੀ ਤੇ ਬਹੁਤ ਪਿਆਰਾ, ਬਹੁਤ ਸੋਹਣਾ। ਮੇਰੀ ਸਬਜ਼ੀ ਦੀ ਸੀਟੀ ਆ ਗਈ ਹੈ। ਲੋ ਜੀ, ਅੱਜ ਦਾ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਮਾਲ ਹੋਰ ਵੀ ਬਹੁਤ ਜ਼ਿਆਦਾ ਆਇਆ ਪਿਆ ਹੈ ਤੇ ਉਹਦਾ ਬਲੌਗ ਕੱਲ੍ਹ ਨੂੰ ਬਣਾਂਗੇ, ਕਿਉਂਕਿ ਇੱਕੋ ਹੀ ਬਲੌਗ ਦੇ ਵਿੱਚ ਲੰਬਾ ਬਹੁਤ ਹੋ ਜਾਏਗਾ ਬਲੌਗ। ਤੇ ਅੱਜ ਦਾ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਪਲੀਜ਼ ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, 100% ਸਬਸਕ੍ਰਾਈਬ ਕਰੋ। ਤੇ ਜਿਨ੍ਹਾਂ ਨੇ ਲਾਈਕ ਵੀ ਜ਼ਰੂਰ ਕਰਿਓ ਔਰ ਕਮੈਂਟ ਵੀ ਜ਼ਰੂਰ ਕਰਿਓ, ਕਿਉਂਕਿ ਸਾਨੂੰ ਨਾ YouTube ਨਾ, ਸਾਡੀ ਜਰਨੀ YouTube ਦੀ ਬਹੁਤ ਨੇੜੇ ਪਹੁੰਚਣ ਵਾਲੀ ਹੈ। ਮੈਂ ਰੋਜ਼ ਤੁਹਾਨੂੰ ਬਲੌਗ 'ਚ ਦੱਸ ਰਹੀ ਹਾਂ। YouTube ਨੇ ਨਾ ਸਾਨੂੰ ਇੱਕ ਪੇਪਰ ਭੇਜਿਆ, ਉਹਦੇ ਉੱਪਰ ਨਾ ਉਹਨਾਂ ਨੇ ਲਿਖਿਆ ਹੋਇਆ ਹੈ ਵੀ ਇੱਕ ਤੁਸੀਂ ਆਪਣੇ ਸਬਸਕ੍ਰਾਈਬਰਾਂ ਨੂੰ ਬੋਲੋ ਕਿ ਲਾਈਕ ਜ਼ਰੂਰ ਕਰਿਆ ਕਰਨ, ਇੱਕ ਕਮੈਂਟ ਵੀ ਜ਼ਰੂਰ। ਦੇਖੋ, ਤੁਸੀਂ ਇੰਨਾ ਕੁ ਤਾਂ ਕਰ ਸਕਦੇ ਆ, ਹਨਾ, ਕਿਸੇ ਗਰੀਬ ਬੰਦੇ ਵਾਸਤੇ। ਅਸੀਂ ਵਾਕਈ ਗਰੀਬ ਬੰਦੇ ਹੀ ਆ, ਅਮੀਰ ਨਹੀਂ ਹੈਗੇ। ਤੇ ਬਸ ਅਮੀਰ ਹੈਗੇ ਅਸੀਂ ਆਪਣੇ ਸਰੀਰ ਪੱਖੋਂ ਕਿ ਸਾਨੂੰ ਪਰਮਾਤਮਾ ਨੇ ਹੱਥ ਪੈਰ ਬਖਸ਼ੇ ਨੇ, ਅਸੀਂ ਅਮੀਰ ਆ। ਬਾਕੀ ਚਲੋ ਪੈਸੇ ਵੱਲੋਂ ਤਾਂ ਚਲੋ ਕੋਈ ਗੱਲ ਨਹੀਂ, ਅਮੀਰ ਅਮੀਰ ਹੀ ਕਹਿ ਦਾ, ਅਮੀਰ ਹੀ ਆ। ਤੇ ਚਲੋ ਜੀ, ਬੈੱਡ ਸ਼ੀਟਾਂ ਇੰਨੀਆਂ ਜ਼ਿਆਦਾ ਸੋਹਣੀਆਂ, ਮੈਂ ਜਿਹੜੀ ਚੀਜ਼ ਕਹਿ ਦਵਾਂ ਨਾ ਜੀ ਵਧੀਆ, ਤਾਂ ਵਧੀਆ ਹੋਊਗੀ, ਕਹਿ ਕੇ ਸੇਲ ਕਰੂੰਗੀ ਮੈਂ। ਜਿਹੜੀ ਮੇਰੀ ਇਹਦੇ 'ਚ ਵੀ ਪਈਆਂ ਨੇ ਬੈੱਡ ਸ਼ੀਟਾਂ ਆਈਆਂ, ਉਹ ਵੀ ਮੈਂ ਤੁਹਾਨੂੰ ਕਹਿ ਕੇ ਦਊਂਗੀ। ਸੀਟੀ ਆ ਗਈ। ਇੱਕ ਤਾਂ ਕੁੱਕਰ ਸੀਟੀਆਂ ਮਾਰ ਮਾਰ ਕੇ ਬੁਲਾ ਰਿਹਾ, ਕਹਿੰਦੇ ਆ ਜਾ ਫਟਾਫਟ ਕਿਚਨ 'ਚ ਆ ਜਾ, ਤੂੰ ਉੱਥੇ ਨਾ ਖੜ। ਤੇ ਲੋ ਜੀ, ਮੈਂ ਨਾ ਉਹ ਹੈ ਆਪਣਾ ਤੁਹਾਨੂੰ ਵੇਚੂੰਗੀ ਨਾ, ਜਦੋਂ ਵੀ ਸੇਲ ਕਰਦੀ ਆ, ਤੁਹਾਨੂੰ ਕਹਿ ਕੇ ਹੀ ਸੇਲ ਕਰੂੰਗੀ ਵੀ ਹਾਂ, ਇਹ ਬੈੱਡ ਸ਼ੀਟ ਫਿਸਲੇਗੀ, ਇਹ ਨਹੀਂ ਫਿਸਲੇਗੀ, ਠੀਕ ਹੈ ਨਾ ਜੀ। ਚਲੋ ਜੀ, ਬਲੌਗ the and ਕਰਦੇ ਆ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।
ਲੋ ਜੀ, ਜੋ ਇਹ ਵਾਲੀ ਆਈਟਮ ਹੈ ਨਾ, ਇਹ ਸਾਰੀ ਆਈਟਮ ਹੈਗੇ ਜੀ ਏਸੀ ਦੇ ਹੈ ਤਾਂ ਪਤਲਾ ਸਟੱਫ ਹੈ, ਮਤਲਬ ਕਿ ਏਸੀ 'ਚ ਜਿਵੇਂ ਕਿ ਮੌਸਮ ਦੇ ਹਿਸਾਬ ਦੇ ਨਾਲ, ਜਿਵੇਂ ਕਿ ਥੋੜ੍ਹਾ ਮੌਸਮ ਜੋ ਅਕਤੂਬਰ ਮੰਥ ਹੋ ਗਿਆ, ਨਵੰਬਰ ਦੀ ਥੋੜ੍ਹਾ ਅੱਧ ਦਾ ਹੋ ਗਿਆ, ਇਹ ਉਸਦੇ ਲਈ ਹੈ ਜੀ ਇਹ ਵਾਲੀ ਚੀਜ਼। ਇਸ ਦੇ ਕਲਰ ਬਹੁਤ ਸਾਰੇ ਹੈ, ਆਪਾਂ ਨੇ ਦੋ ਤਿੰਨ ਕਲਰ ਲਏ ਹੈ ਇਸ ਦੇ, ਸਿੰਗਲ 'ਚ ਵੀ ਲਏ ਹੈ, ਡਬਲ 'ਚ ਵੀ ਲਏ ਹੈ। ਇੱਕ ਕਲਰ ਇਹ ਹੈ, ਪਰ ਬਹੁਤ ਅੱਛੀ ਕੁਆਲਿਟੀ ਹੈ। ਅਗਰ ਨਾ ਤੁਸੀਂ ਇਹਦੇ ਨਾਲ ਨਾ ਪਲੇਨ ਪਿੱਲੋ ਕਵਰ ਮੈਂ ਮਿਲਾ ਕੇ ਭੇਜ ਦਾਂਗੀ, ਇਸ ਨੂੰ ਤੁਸੀਂ ਬੈੱਡ ਸ਼ੀਟ ਦੇ ਯੂਜ਼ ਤੇ ਵੀ ਕਰ ਸਕਦੇ ਆ। ਇਹ ਬਿਲਕੁਲ ਵੀ ਨਹੀਂ ਹਿੱਲੇਗੀ, ਇਹ ਮੈਂ ਤੁਹਾਨੂੰ ਫੁੱਲ ਗਾਰੰਟੀ ਦੇ ਰਹੀ ਹਾਂ। ਹੈ ਇਹ ਵੈਲਵਟ, ਇਹਨੂੰ ਉੱਪਰ ਵੀ ਓੜ੍ਹ ਸਕਦੇ ਆ ਤੇ ਤੁਸੀਂ ਬੈੱਡ ਸ਼ੀਟ ਦੇ ਬਣਾ ਕੇ ਵੀ ਯੂਜ਼ ਕਰ ਸਕਦੇ ਆ। ਐਨ ਫੁੱਲ ਸਟੈਂਡਰਡ ਸਾਈਜ਼ ਆ, ਕਿੰਗ ਨਹੀਂ ਹੈਗਾ, ਨਾਰਮਲ ਸਾਈਜ਼ ਤੋਂ ਜੋ ਸਟੈਂਡਰਡ ਸਾਈਜ਼ ਹੁੰਦਾ। ਇਹਦੇ 'ਚ ਕਲਰ ਬਹੁਤ ਸਾਰੇ ਆ, ਮੈਂ ਲੈ ਲਿਆ, ਉੱਧਰ ਪਿਆ ਜਿੰਨਾ ਵੀ ਮਾਲ ਲਿਆ, ਸਿੰਗਲ 'ਚ ਵੀ ਲੈ ਲਿਆ, ਡਬਲ 'ਚ ਵੀ ਲੈ ਲਿਆ। ਉਹ ਮੈਂ ਤੁਹਾਨੂੰ ਚੰਗੀ ਤਰ੍ਹਾਂ ਘਰ ਜਾ ਕੇ ਖੋਲ੍ਹ ਕੇ ਦਿਖਾਉਂਗੀ। ਬਾਕੀ ਡਾਰਕ, ਲਾਈਟ, ਹਰ ਤਰ੍ਹਾਂ ਦੀ ਬੈੱਡ ਸ਼ੀਟਾਂ, ਕੰਬਲ, ਰਜਾਈਆਂ ਆ ਗਈਆਂ। ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਕੁਛ ਨੀਚੇ ਜਾ ਕੇ ਵੀ ਦਿਖਾ ਦੂੰਗੀ। ਬਾਕੀ ਜਿਹੜਾ ਮਾਲ ਆਪਾਂ ਨੇ ਲੈਣਾ ਸੀ, ਉਹ ਵਾਲਾ ਲੈ ਲਿਆ। ਠੀਕ ਹੈ ਜੀ, ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ। ਹਾਂ ਭਈਆ, ਯਹੀ ਹੈ। ਕੁਆਲਿਟੀ ਬਹੁਤ ਜ਼ਿਆਦਾ ਵਧੀਆ ਰਹੇਗੀ। ਜੋ ਚੀਜ਼ ਮੈਂ ਕਹਿ ਕੇ ਹੀ ਸੇਲ ਕਰਾਂਗੀ ਕਿ ਜੋ ਬੈੱਡ ਤੋਂ ਫਿਸਲੇਗੀ, ਉਹ ਵੱਖਰੀ ਚੀਜ਼ ਹੋਏਗੀ, ਜੋ ਬੈੱਡ ਤੋਂ ਨਹੀਂ ਫਿਸਲੇਗੀ, ਉਹ ਵੱਖਰੀ ਚੀਜ਼ ਹੋਏਗੀ। ਇਹਨੂੰ ਤੁਸੀਂ, ਇਹ ਹੁਣ ਬਹੁਤ ਲੋਕ ਲੈ ਕੇ ਜਾ ਰਹੇ ਆ ਇੱਥੋਂ, ਮੇਰੇ ਸਾਹਮਣੇ ਵੀ ਕਿੰਨੇ ਪੀਸ ਵਿਕੇ ਆ। ਉਹ ਕਹਿੰਦੇ ਵੀ ਅਸੀਂ ਨਾ ਇਹਨਾਂ ਨੂੰ ਸਰਦੀ ਦੇ ਵਿੱਚ ਨਾ ਵਿਛਾਣਾ ਹੈ। ਨਾ ਤਾਂ ਇਹ ਬੈੱਡ ਤੋਂ ਖਿਸਕੇਗੀ, ਇੱਕ ਪੁਆਇੰਟ ਵੀ ਨਹੀਂ ਖਿਸਕੇਗੀ, ਇਹ ਮੈਂ ਤੁਹਾਨੂੰ ਫੁੱਲ ਗਾਰੰਟੀ ਦੇ ਕੇ ਕਹਿ ਰਹੀ ਹਾਂ। ਤੇ ਨਾ ਹੀ ਜੀ, ਔਰ ਨਿੱਘ ਬਹੁਤ ਰਹੇਗੀ। ਔਰ ਇਹਦੇ ਨਾਲ ਨਾ ਆ ਨਹੀਂ ਰਹੇ ਹੈਗੇ ਪਿੱਲੋ ਕਵਰ, ਪਰ ਇਹ ਨਾ ਇਹਨਾਂ ਦੇ ਜੋ ਸਾਈਡਾਂ ਤੇ ਫੈਬਰਿਕ ਬਚਦਾ ਨਾ, ਇਹ ਆਪਣੇ ਸਟਿਚ ਕਰਵਾਉਂਦੇ ਆ, ਪਰ ਪਲੇਨ ਐਨ ਮਿਲਾ ਕੇ ਦੇਣਗੇ ਤੁਹਾਨੂੰ, ਬਿਲਕੁਲ ਵੀ ਪਤਾ ਨਹੀਂ ਚੱਲੇਗਾ ਕਿ ਮਿਲਾਇਆ ਹੋਇਆ। ਮੇਰੇ ਵੱਲੋਂ ਉਹ ਪੂਰਾ ਸੈੱਟ ਕੰਪਲੀਟ ਕਰਕੇ ਮੈਂ ਭੇਜੂੰਗੀ। ਠੀਕ ਹੈ ਜੀ। ਇਹ ਕਿਆ ਚੀਜ਼ ਹੈ ਭਈਆ? ਦੇਖਣਾ, ਇਹ ਆਹ ਵਾਲਾ।
ये नहीं, ये नहीं।
ਇਹ ਵੈਸੇ ਹੈ ਕਿਆ ਚੀਜ਼ ਹੈ?
हाँ, वो है, ब्लैंकेट ही है।
ਅੱਛਾ, ਇਹ ਬਲੈਂਕਟ ਹੈ। ਅੱਛਾ, ਹੁਣ ਇੱਧਰ ਆ ਗਈ ਜੀ। ਇੱਧਰ ਹੁਣ ਜਿੰਨਾ ਵੀ ਮਾਲ ਪਿਆ ਸਾਰਾ ਨਾ ਗੱਦਿਆਂ ਦੇ ਕਵਰ ਹੈ। ਇਹ ਅਜਿਹੇ ਗੱਦਿਆਂ ਦੇ ਕਵਰ ਹੈ, ਜੇ ਤੁਸੀਂ ਜਿੰਨੀ ਮਰਜ਼ੀ ਇਹਦੇ ਪਰ ਨਾ ਬਿਲਕੁਲ ਸਿੰਥੈਟਿਕ ਕੱਪੜਾ ਵਿਛਾ ਦਿਓ, ਬਿਲਕੁਲ ਆਹ ਵਾਲਾ, ਇਹ ਜਿਹੜਾ ਸਟੱਫ ਹੈ, ਠੀਕ ਹੈ, ਇਹਦੇ ਤੇ ਜਿੰਨਾ ਮਰਜ਼ੀ ਸਿੰਥੈਟਿਕ ਬੈੱਡ ਸ਼ੀਟ ਵਿਛਾ ਦਿਓ, ਚਾਹੇ ਤੁਸੀਂ ਮੇਰੇ ਤੇ ਲੈ ਕੇ ਵਿਛਾਓ, ਜਿੱਥੇ ਮਰਜ਼ੀ ਤੇ ਲਓ, ਆਪ ਖਰੀਦੋ, ਪਰ ਜੇ ਫਿਸਲ ਵੀ ਜਾਵੇ, ਇੰਨੀ ਮੈਂ ਤੁਹਾਨੂੰ ਗਾਰੰਟੀ ਦੇ ਰਹੀ ਹਾਂ। ਇੰਨੇ ਵਧੀਆ ਗੱਦਿਆਂ ਦੇ ਕਵਰ ਹੈ, ਐਨ ਪੂਰੇ ਕਾਟਨ ਦੇ ਔਰ ਐਨ ਖੁੱਲੇ ਡੁੱਲੇ ਹੋਣਗੇ, 5 ਇੰਚੀ, 6 ਇੰਚੀ, 8 ਇੰਚੀ, ਹਰ ਤਰ੍ਹਾਂ ਦੇ ਆਣਗੇ ਤੇ ਬਹੁਤ ਤਰ੍ਹਾਂ ਦੇ ਪਏ ਆ। ਲਓ ਜੀ, ਮਾਲ ਲੈ ਕੇ ਆਏ ਆ, ਹੁਣੀ ਆ ਗਏ ਘਰ ਤੇ ਹੁਣ ਤੁਹਾਨੂੰ ਦਿਖਾਉਂਗੀ ਸੋਹਣੀਆਂ ਸੋਹਣੀਆਂ ਬੈੱਡ ਸ਼ੀਟਾਂ। ਬਹੁਤ ਸੋਹਣਾ ਮਾਲ ਆਇਆ। ਨਾਲੇ ਨਾ ਵੀਡੀਓ ਨੂੰ ਪੂਰੀ ਦੇਖਿਓ, ਐਵੇਂ ਨਾ ਸੋਚਿਓ ਕਿ ਮੋਨਿਕਾ ਵੈਸੇ ਹੀ ਬੋਲੀ ਜਾ ਰਹੀ ਹੈ। ਉਹਦੇ ਵਿੱਚ ਨਾ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸੂੰਗੀ ਵੀ ਕਿਆ, ਐਵੇਂ ਨਾ ਘੜੀਸੇ ਮਾਰ ਬੁੱਟੇ, ਮੈਂ ਰੱਖ ਦੇ, ਮੈਂ ਚੱਕ ਕੇ ਰੱਖ ਲੂੰਗੀ ਨਾ, ਰੱਖ ਦਿੱਤਾ। ਉਹ ਕਈ ਵਾਰੀ ਨਾ ਨੀਚੇ ਤੇ ਫਟਿਆ ਹੁੰਦਾ ਨਾ ਲਿਫਾਫਾ, ਉਹਦਾ ਬੈਗ ਉਹ ਮਿਲਿਆ ਨਾ, ਠੀਕ ਹੈ ਨਾ।
ਤੇ ਚਲੋ ਜੀ, ਅੰਦਰ ਖੋਲ੍ਹ ਕੇ ਦਿਖਾਵਾਂਗੇ ਤੁਹਾਨੂੰ ਸੋਹਣੀ ਸੋਹਣੀ ਬੈੱਡ ਸ਼ੀਟਾਂ। ਤੇ ਹੁਣ ਬਣਾਵਾਂ ਪਹਿਲਾਂ ਸਬਜ਼ੀ। ਕੰਮ ਛੱਡ ਗਈ ਸੀ ਅੱਜ, ਕਾਰਪੇਟ ਧੋਣਾ ਸੀ, ਮੰਦਰ ਦਾ ਟਾਈਮ ਨਹੀਂ ਲੱਗਿਆ ਹੈਗਾ। ਤੇ ਫਿਰ ਮੈਂ ਕਿਹਾ ਚੱਲ ਇਹ ਵੀ ਕੰਮ ਜ਼ਰੂਰੀ ਹੈ, ਕਿਉਂਕਿ ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨਾ ਮੈਨੂੰ ਆਪਣੇ ਘਰ ਦਾ ਕੰਮ ਜ਼ਰੂਰੀ ਹੈ ਨਾ, ਉਹ ਤੋਂ 1% ਉਹਦੇ ਨਾਲ ਹੀ ਲਗਾ ਲਓ, 1% ਵੀ ਨਹੀਂ ਕਹਿ ਸਕਦੇ, ਉਨਾ ਹੀ ਜ਼ਰੂਰੀ ਮੇਰਾ ਇਹ ਕੰਮ ਹੈ। ਕਿਉਂਕਿ ਬੈੱਡ ਸ਼ੀਟਾਂ ਦੇ ਇੰਨੇ ਕੁ ਜ਼ਿਆਦਾ ਆਰਡਰ ਆਏ ਪਏ ਨੇ ਤੇ ਭਾਂਡਿਆਂ ਦੇ ਵੀ ਬਹੁਤ ਜ਼ਿਆਦਾ ਆਰਡਰ ਆਏ ਪਏ ਨੇ, ਤੇ ਅੱਜ ਕਿਤੇ ਬਹੁਤ ਜ਼ਿਆਦਾ ਜ਼ਰੂਰੀ ਜਾਣਾ ਸੀ। ਇਸੇ ਕਰਕੇ ਨਾ ਦੋ ਤਿੰਨ ਕੰਮ ਨਾ ਇੰਨੇ ਜ਼ਿਆਦਾ ਜ਼ਰੂਰੀ ਹੈ ਜਿਹੜੇ ਅੱਜ ਮੈਂ ਸੋਚ ਰਹੀ ਹਾਂ ਵੀ ਪਹਿਲਾਂ ਇੱਕ ਕੰਮ ਦੀ ਬਜਾਏ ਜੇ ਮੈਂ ਚਾਰ ਕੰਮ ਨਿਬੇੜ ਲਵਾਂ ਤਾਂ ਉਹ ਸਭ ਨਾਲੋਂ ਵਧੀਆ ਗੱਲ ਹੈ। ਇੱਕ ਭੈਣ ਦੀ ਨਾ ਇੰਨਾ ਟਾਈਮ ਹੋ ਗਿਆ, ਮੈਨੂੰ ਖੁਦ ਦੱਸਦੀ ਨੂੰ ਬਾਰ-ਬਾਰ ਸ਼ਰਮ ਆਉਂਦੀ ਹੈ, ਕੜਾਹੀ ਭੇਜਣੀ ਆ ਬਾਹਰ। ਉਹਨਾਂ ਦੀ ਕੜਾਹੀ ਵਾਸਤੇ ਨਾ ਸਾਡਾ ਹਲਵਾਈ ਵਿਹਲਾ ਨਹੀਂ ਹੈਗਾ ਸੀ, ਕਿਉਂਕਿ ਉਹਨੂੰ ਜਾਂਚ ਹੈ ਇਸ ਚੀਜ਼ ਦੀ, ਮੈਨੂੰ ਜਾਂਚ ਮੇਰੇ ਕੰਮ ਦੀ ਹੈ, ਹਨਾ, ਮੈਨੂੰ ਹਲਵਾਈ ਵਾਲੇ ਕੰਮ ਦੀ ਜਾਂਚ ਨਹੀਂ ਹੈਗੀ। ਤੇ ਕਿਉਂਕਿ ਨਾ ਤਾਂ ਮੇਰੇ ਪਾਪਾ ਜੀ ਵਿਹਲੇ ਆ, ਪਰ ਉਹ ਇੱਕ ਦੂਜੇ ਨੂੰ ਜਾਣਦੇ ਨੇ। ਉਹ ਕਹਿੰਦੇ ਵੀ ਬੇਟੀ ਨੂੰ ਨਾ ਤੁਸੀਂ ਦਵਾ ਦਿਓ ਕੜਾਹੀ, ਮੈਂ ਬਿਲਕੁਲ ਨਿਕਲ ਹੀ ਨਹੀਂ ਪਾ ਰਿਹਾ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਸਰਦੀ ਸਟਾਰਟ ਹੋਣ ਦੇ ਨਾਲ ਨਾਲ ਨਵੰਬਰ ਦੇ 10, 13 ਦਸੰਬਰ ਤੱਕ ਵਿਆਹਾਂ ਦਾ ਸਾਹਾ ਪੂਰਾ ਹੁੰਦਾ ਹੈ। ਇਸ ਕਰਕੇ ਅੱਜ ਮੈਂ ਇੱਕ ਤਾਂ ਕੜਾਹੀ ਲੈ ਕੇ ਆਣੀ ਆ ਭੈਣ ਦੀ, ਤੇ ਅੱਜ ਆ ਜਾਵੇ ਚਾਹੇ ਉਹ ਕੱਲ੍ਹ ਨੂੰ ਆ ਜਾਵੇ, ਅੱਜ ਦੇਖ ਆਏਂਗੇ ਆਪਾਂ, ਠੀਕ ਹੈ ਨਾ ਜੀ। ਤੇ ਉਸ ਤੋਂ ਬਾਅਦ ਇੱਕ ਡਿਨਰ ਸੈੱਟ, ਇੱਕ ਕਿਆ ਪਤਾ ਨਹੀਂ ਦੋ ਡਿਨਰ ਸੈੱਟ ਆਣਗੇ, ਤੇ ਡੋਂਗੇ ਡੂੰਗੇ ਵੀ, ਹੋਰ ਵੀ ਬਹੁਤ ਕੁਛ, ਚਲੋ ਬਾਕੀ ਜਾ ਕੇ ਪਤਾ ਚੱਲੇਗਾ ਕਿਆ ਕਿਆ। ਤੇ ਉਹ ਕੰਮ ਮੇਰੇ ਬਹੁਤ ਜ਼ਿਆਦਾ ਜ਼ਰੂਰਤ ਹੈ। ਅਕਸ਼ੇ ਜਾ ਰਿਹਾ ਟਿਊਸ਼ਨ। ਹਾਏ ਮੇਰਾ ਪੁੱਤ ਆਂਦਾ ਹੀ ਦੇਖੀ ਮੇਰੀ ਉਹ ਵੇਟ ਕਰ ਰਿਹਾ ਸੀ। ਕਿਆ ਕਰੀਏ ਜੀ, ਹੁਣ ਅਸੀਂ ਬਹੁਤ ਮਜਬੂਰ ਹੋ ਗਏ। ਉਹ ਜਾ ਰਿਹਾ ਮੇਰਾ ਪੁੱਤ, ਦੇਖੀ। ਚਾਹ ਪੀ ਲਈ ਤੀ, ਚਾਹ ਪੀ ਲਈ ਤੀ ਪੁੱਤ? ਹਾਏ ਮੇਰਾ ਪੁੱਤ, ਐਨੇ ਅਕਸ਼ੇ ਕੋਟੀ ਪਾ ਕੇ ਜਾ ਲੱਡੂ, ਕੋਟੀ ਪਾ ਜਾ। ਦੇਖੀ ਕੋਟੀ ਨਹੀਂ ਪਾਉਂਦਾ ਹੈਗਾ, ਇੰਨੇ ਵਾਰੀ ਕਿਹਾ ਵੀ ਕੋਟੀ ਪਾ ਲਿਆ ਕਰ। ਉਹ ਚਲਾ ਗਿਆ। ਇੰਨੇ ਨੇਰੇ ਰਾਤ 9 ਵਜੇ ਆਇਆ ਤਾ ਟਿਊਸ਼ਨ ਤੋਂ। ਮੈਂ ਲੈਣੇ ਜਾ ਰਹੀ ਤੀ, ਮੈਂ ਕਿਹਾ ਚੱਲ ਮੇਰਾ ਰੋਟੀ ਦਾ ਨਿਬੜ ਗਿਆ ਸੀ, ਭਾਂਡੇ ਭੁੰਡੇ ਵੀ ਮੈਂਨੇ ਮਾਂਜਤੇ ਸੀ, ਮੈਂ ਕਿਹਾ ਚੱਲ ਆ ਕੇ ਉਹ ਖਾ ਲੇਗਾ। ਮੈਂ ਕਿਹਾ ਮੈਂ ਹੀ ਜਾ ਕੇ ਲੈ ਆਨੀ, ਕਿਉਂਕਿ ਇਹਦਾ ਟਿਊਸ਼ਨ ਹੈਗਾ ਥੋੜ੍ਹਾ ਜਿਹਾ ਕਾਫੀ ਦੂਰ ਇੱਥੋਂ। ਪਰ ਉਹ ਬੇਟਾ ਨਾ ਇਹਨੂੰ ਬਹੁਤ ਵਧੀਆ ਪੜ੍ਹਾਉਂਦਾ ਸੀ। ਐਵੇਂ ਤਾਂ ਨੇੜੇ ਨੇੜੇ ਬਹੁਤ ਸਾਰੀਆਂ ਟਿਊਸ਼ਨ ਹੈਗੀਆਂ, ਪਰ ਇਹ ਇਹਨੂੰ ਥੋੜ੍ਹਾ ਨਜ਼ਦੀਕੀ ਤੋਂ ਸਮਝਾਉਣਾ ਪੈਂਦਾ। ਇਹ ਫਿਰ ਉਹੀ ਮੁੰਡਾ ਇਹਨੂੰ ਸਮਝਾਉਂਦਾ ਜਿਹੜਾ ਉਹ ਬੇਟਾ ਹੀ। ਤੇ ਚਲੋ ਜੀ, ਅਕਸ਼ੇ ਤਾਂ ਗਿਆ, ਹੁਣ ਆਪਾਂ ਮਾਲ ਰੱਖੀਏ ਅੰਦਰ ਤੇ ਨਾਲੇ ਬਣਾਵਾਂ ਫਟਾਫਟ ਸਬਜ਼ੀ।